ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਬੜੀ ਤੇਜ਼ੀ ਦੇ ਨਾਲ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਤਹਿਤ ਲਗਾਤਾਰ ਨਸ਼ਿਆਂ ਅਤੇ ਨਸ਼ਾ ਤਸਕਰੀ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸੇ ਲੜੀ ਤਹਿਤ ਅੱਜ ਪੰਜਾਬ ਭਰ ਦੇ ਵਿੱਚ ਬੱਸ ਸਟੈਂਡ ਤੇ ਸ਼ੱਕੀ ਅਨਸਰਾਂ ਖਿਲਾਫ ਸਰਚ ਅਭਿਆਨ ਸ਼ੁਰੂ ਕੀਤੇ ਗਏ ਨੇ। ਅੱਜ ਫਰੀਦਕੋਟ ਦੇ ਤਿੰਨੋਂ ਸਬ ਡਿਵੀਜ਼ਨ ਜੈਤੋ, ਕੋਟਕਪੂਰਾ ਅਤੇ ਫਰੀਦਕੋਟ 'ਚ ਵੀ ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਫਰੀਦਕੋਟ ਦੇ ਬੱਸ ਸਟੈਂਡ ਤੇ ਡੀਐਸਪੀ ਰਾਜਕੁਮਾਰ ਦੀ ਅਗਵਾਈ 'ਚ ਅੱਜ ਡੌਗ ਸਕੁਆਡ ਦੀ ਮਦਦ ਦੇ ਨਾਲ ਬੱਸ ਸਟੈਂਡ ਤੇ ਚੱਪੇ-ਚੱਪੇ ਤੇ ਚੈਕਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੀਆਂ ਸਵਾਰੀਆਂ ਦੇ ਸਮਾਨ ਦੀ ਚੈਕਿੰਗ ਤੋਂ ਇਲਾਵਾ ਬੱਸ ਸਟੈਂਡ ਦੀ ਪਾਰਕਿੰਗ 'ਚ ਖੜੇ ਵਹੀਕਲਾਂ ਦੀ ਵੀ ਚੈਕਿੰਗ ਕੀਤੀ ਗਈ। ਇਸ ਸੰਬੰਧੀ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਤਹਿਤ ਕਈ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਅਤੇ ਇਸ ਤੋਂ ਇਲਾਵਾ ਨਸ਼ੀਲੇ ਸਮਾਨ ਦੀ ਰਿਕਵਰੀ ਕੀਤੀ ਗਈ ਹੈ।
ਜੋ ਪੰਜਾਬ ਸਰਕਾਰ ਦੇ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਅਤੇ ਸਾਡੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਹੋਰ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਅੱਜ ਬੱਸ ਸਟੈਂਡ ਫਰੀਦਕੋਟ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਆ। ਇੱਥੇ ਜਿਹੜੇ ਬੱਸਾਂ ਦੂਜੀ ਡਿਸਟ੍ਰਿਕਟ ਦੇ ਵਿੱਚੋਂ ਆ ਰਹੀਆਂ, ਉਹਨਾਂ ਪੈਸੰਜਰਸ ਨੂੰ ਉਹਨਾਂ ਦਾ ਜਿਹੜਾ ਸਮਾਨ ਆ ਚੈੱਕ ਕੀਤਾ ਗਿਆ ਤੇ ਹੋਰ ਵੀ ਜਿਹੜੇ ਆ ਐਂਟੀ ਸਬੋਟੇਜ ਜਿਹੜੀ ਆ ਪੂਰੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਆ। ਇੱਥੇ ਮੋਟਰਸਾਈਕਲ ਵਗੈਰਾ ਜੋ ਸਟੈਂਡ ਹੈਗੇ ਆ, ਉਹ ਵੈਰੀਫਾਈ ਕੀਤਾ ਗਿਆ ਕਿ ਕੋਈ ਮੋਟਰਸਾਈਕਲ ਇਹੋ ਜਿਹਾ ਤਾਂ ਨਹੀਂ ਆ ਜੋ ਚੋਰੀ ਦਾ ਹੋਵੇ ਜਾਂ ਪ- ਜਾਂ ਕਈ ਸਮੇਂ ਤੋਂ ਇੱਥੇ ਖੜਾ ਹੋਵੇ।
ਹੈ ਨਿਗਾਹ 'ਚ ਕੁਛ ਜੀ?
ਨਹੀਂ, ਫਿਲਹਾਲ ਕੋਈ ਨਹੀਂ ਇਹੋ ਜਿਹਾ ਨਿਗਾਹ 'ਚ ਆਇਆ। ਜੋ ਪੰਜਾਬ ਸਰਕਾਰ ਦੇ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਅਤੇ ਸਾਡੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਹੋਰ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਅੱਜ ਬੱਸ ਸਟੈਂਡ ਫਰੀਦਕੋਟ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਆ। ਇੱਥੇ ਜਿਹੜੇ ਬੱਸਾਂ ਦੂਜੀ ਡਿਸਟ੍ਰਿਕਟ ਦੇ ਵਿੱਚੋਂ ਆ ਰਹੀਆਂ, ਉਹਨਾਂ ਪੈਸੰਜਰਸ ਨੂੰ ਉਹਨਾਂ ਦਾ ਜਿਹੜਾ ਸਮਾਨ ਆ ਚੈੱਕ ਕੀਤਾ ਗਿਆ ਤੇ ਹੋਰ ਵੀ ਜਿਹੜੇ ਆ ਐਂਟੀ ਸਬੋਟੇਜ ਜਿਹੜੀ ਆ ਪੂਰੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਆ। ਇੱਥੇ ਮੋਟਰਸਾਈਕਲ ਵਗੈਰਾ ਜੋ ਸਟੈਂਡ ਹੈਗੇ ਆ, ਉਹ ਵੈਰੀਫਾਈ ਕੀਤਾ ਗਿਆ ਕਿ ਕੋਈ ਮੋਟਰਸਾਈਕਲ ਇਹੋ ਜਿਹਾ ਤਾਂ ਨਹੀਂ ਆ ਜੋ ਚੋਰੀ ਦਾ ਹੋਵੇ ਜਾਂ ਪ- ਜਾਂ ਕਈ ਸਮੇਂ ਤੋਂ ਇੱਥੇ ਖੜਾ ਹੋਵੇ।
ਹੈ ਨਿਗਾਹ 'ਚ ਕੁਛ ਜੀ?
ਨਹੀਂ, ਫਿਲਹਾਲ ਕੋਈ ਨਹੀਂ ਇਹੋ ਜਿਹਾ ਨਿਗਾਹ 'ਚ ਆਇਆ।